ਦਾੜੀ ਆਪਣੀ ਦਿਖਾ ਦੇ। ਕਦੀ ਇੱਧਰ ਨੂੰ ਕਰਦਾ ਨੇ, ਕਦੀ ਇੱਧਰ, ਕਦੀ ਤਾਂ ਨੂੰ। ਦੇਖ ਲੈ ਚੰਗੀ ਤਰ੍ਹਾਂ। ਆ ਮੇਰਾ ਸੋਹਣਿਆ ਬੱਚਿਆ, ਤੈਨੂੰ ਦਾੜੀ ਬਹੁਤ ਸੋਹਣੀ ਲੱਗਦੀ ਆ।
ਮਾਪਿਆਂ ਦਾ ਜਵਾਨ ਅਤੇ ਹੋਣਹਾਰ ਪੁੱਤ, ਜੋ ਕਿ ਛੋਟੀ ਜਿਹੀ ਉਮਰ ਦੇ ਵਿੱਚ ਹੀ ਵਿਦੇਸ਼ ਚਲਾ ਗਿਆ ਸੀ, ਹੁਣ 22 ਸਾਲ ਦਾ ਹੋਣ ਤੇ ਉਹ ਪਾਇਲਟ ਦੀ ਟ੍ਰੇਨਿੰਗ ਵੀ ਲੈ ਰਿਹਾ ਸੀ। ਜਿੱਥੇ ਇਸ ਨੌਜਵਾਨ ਨੇ ਪੰਜਾਬ ਦਾ ਨਾਮ ਰੌਸ਼ਨ ਕਰਨਾ ਸੀ, ਉੱਥੇ ਹੀ ਇਹ ਦੁਖਦ ਘਟਨਾ ਵਾਪਰਨ ਤੋਂ ਬਾਅਦ ਪਰਿਵਾਰ ਬੇਹੱਦ ਹੀ ਸਦਮੇ ਦੇ ਵਿੱਚ ਹੈ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ 22 ਸਾਲ ਦਾ ਜਵਾਨ ਪੁੱਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ, ਅਚਾਨਕ ਹੀ ਉਸ ਨੂੰ ਸਾਇਲੈਂਟ ਅਟੈਕ ਹੁੰਦਾ ਹੈ, ਜਿਸ ਦੇ ਵਿੱਚ ਉਹ ਆਪਣੀ ਜਾਨ ਗਵਾ ਬੈਠਦਾ ਹੈ। ਦੁਖਦ ਘਟਨਾ ਵਾਪਰਨ ਤੋਂ ਬਾਅਦ ਮਾਪੇ ਬੇਹੱਦ ਹੀ ਜ਼ਿਆਦਾ ਦੁਖੀ ਨੇ। ਰੋ ਰੋ ਕੇ ਆਪਣੇ ਪੁੱਤ ਨੂੰ ਯਾਦ ਕਰਦਾ ਇਹ ਪਰਿਵਾਰ ਆਪਣੀ ਅੱਖਾਂ ਦੇ ਹੰਝੂ ਤਾਂ ਕਿਸੇ ਤਰ੍ਹਾਂ ਲੁਕੋ ਰਿਹਾ ਹੈ, ਪਰ ਦਿਲ ਦੇ ਵਿੱਚ ਜਿਹੜਾ ਦਰਦ ਹੈ ਉਹ ਕਿਸੇ ਵੀ ਤਰ੍ਹਾਂ ਘੱਟ ਨਹੀਂ ਹੋ ਪਾ ਰਿਹਾ। ਮਾਪਿਆਂ ਦੀ ਚਿੰਤਾ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ ਤੇ ਇੱਧਰ ਵਿਦੇਸ਼ਾਂ ਦੇ ਵਿੱਚ ਬੈਠੇ ਉਹਨਾਂ ਦੇ ਧੀਆਂ ਪੁੱਤ ਦਿਨੋਂ ਦਿਨ ਆਪਣੀ ਜਾਨ ਗਵਾ ਰਹੇ ਨੇ। ਨਵਾਂ ਸਾਲ ਚੜ੍ਹਦੇ ਹੀ ਚਾਰ ਜਾਣਿਆਂ ਦੀ ਜਾਨ ਦੀ ਦੁਖਦ ਖਬਰ ਸਾਹਮਣੇ ਆਈ, ਜਿੱਥੇ ਪਤਾ ਲੱਗਿਆ ਕਿ ਵਿਦੇਸ਼ ਦੇ ਵਿੱਚ ਭੇਜੇ ਪੁੱਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ। ਮਾਂ-ਬਾਪ ਆਪਣੇ ਬੱਚਿਆਂ ਤੋਂ ਬਿਨਾਂ ਤਾਂ ਰਹਿ ਲੈਂਦੇ ਨੇ ਅਤੇ ਉਹਨਾਂ ਦੇ ਨਾਲ ਗੱਲਬਾਤ ਹੀ ਇੱਕ ਆਖਰੀ ਸਹਾਰਾ ਹੁੰਦੀ ਹੈ, ਪਰ ਜਦੋਂ ਉਹ ਵੀ ਮੁੱਕ ਜਾਂਦੀ ਹੈ ਤਾਂ ਫਿਰ ਮਾਪਿਆਂ ਦੇ ਹਾਲ ਬੇਹਾਲ ਹੋ ਜਾਂਦੇ ਨੇ। ਪਤਾ ਲੱਗਿਆ ਕਿ ਵਿਦੇਸ਼ ਦੇ ਵਿੱਚ ਰਹਿੰਦਾ ਇੱਕ ਹੋਰ ਪੁੱਤ ਆਪਣੀ ਜਾਨ ਗਵਾ ਚੁੱਕਿਆ ਹੈ। ਮਾਪੇ ਉਸ ਦੀ ਉਡੀਕ ਦੇ ਵਿੱਚ ਸੀ, ਪਰ ਉਹ ਇਹ ਦੁਨੀਆ ਹੀ ਛੱਡ ਗਿਆ। ਕੈਨੇਡਾ ਦੇ ਵਿੱਚ ਸਾਇਲੈਂਟ ਅਟੈਕ ਆਉਣ ਤੋਂ ਬਾਅਦ ਇਸ ਮੁੰਡੇ ਦੀ ਜਾਨ ਗਈ ਹੈ, ਜੋ ਕਿ ਟਾਂਡਾ ਉੜਮੁੜ ਦਾ ਰਹਿਣ ਵਾਲਾ ਸੀ। ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਉੜਮੁੜ ਤੋਂ ਆਮ ਆਦਮੀ ਪਾਰਟੀ ਦੇ ਸੂਬਾ ਸਕੱਤਰ ਰਾਜਾ ਸੁਖਵਿੰਦਰ ਸਿੰਘ ਦੇ ਪੁੱਤਰ 22 ਸਾਲਾ ਮਹਾਰਾਜਾ ਅੰਮ੍ਰਿਤ ਸਿੰਘ ਦੀ ਜਾਨ ਜਾਣ ਦੀ ਦੁਖਦ ਘਟਨਾ ਵਾਪਰੀ ਹੈ। ਪਤਾ ਲੱਗਿਆ ਕਿ ਉਹ ਕੈਨੇਡਾ ਦੇ ਮੌਂਟਰੀਅਲ ਸਿਟੀ ਦੇ ਵਿੱਚ ਪੜ੍ਹਾਈ ਕਰ ਰਿਹਾ ਸੀ। ਪੜ੍ਹਾਈ ਦੇ ਨਾਲ ਨਾਲ ਉਹ ਪਾਇਲਟ ਦੀ ਟ੍ਰੇਨਿੰਗ ਵੀ ਲੈ ਰਿਹਾ ਸੀ ਅਤੇ ਉਸ ਦੀ ਦਿਲ ਦਾ ਦੌਰਾ ਪੈਣ ਦੇ ਕਾਰਨ ਜਾਨ ਚਲੀ ਗਈ।
ਕੀ ਲੱਗਦਾ ਸੀ ਤੁਹਾਡਾ ਅੰਮ੍ਰਿਤ ਸਿੰਘ ਜਿਹੜਾ ਕੈਨੇਡਾ ਗਿਆ ਸੀ, ਕੀ ਲੱਗਦਾ ਸੀ?
ਤੇ ਮਹਾਰਾਜ ਹੁਣੀ, ਮਹਾਰਾਜ ਹੁਣੀ ਤੇ ਬਾਹਰ।
ਕੀ ਗੱਲ ਹੋਈ ਉਹਨੂੰ ਉੱਥੇ?
ਡੈਥ ਹੋ ਗਈ ਸੀ ਉੱਧਰ। ਤੇ ਪਤਾ ਲੱਗ ਗਿਆ ਸੀ ਉਦੋਂ, ਫੋਨ ਆ ਗਿਆ ਸੀ ਤੇ ਆਣ ਕੇ ਦੱਸ ਦਿੱਤਾ ਸੀ ਉਹਨਾਂ ਨੇ ਜਦੋਂ ਤਾਂ।
ਕੀ ਗੱਲ ਕੀ ਹੋਈ ਉਹਨੂੰ ਉੱਥੇ?
ਬਿਮਾਰ ਸੀ ਉਦੋਂ।
ਕਦੋਂ ਪਤਾ ਲੱਗਾ?
ਸਵੇਰੇ ਪਤਾ ਲੱਗਾ।
ਅੱਜ ਸਵੇਰੇ ਪਤਾ ਲੱਗਾ ਹੈ?
ਹਾਂਜੀ।
ਰਾਜਾ ਅਮਰਤ ਸਿੰਘ 4 ਸਾਲ ਤੋਂ ਕੈਨੇਡਾ ਗਿਆ ਹੋਇਆ ਸੀ, ਜਿਹੜਾ ਉੱਥੇ ਆਪਣੇ ਕੰਮ ਦੇ ਨਾਲ ਪਾਇਲਟ ਦੀ ਟ੍ਰੇਨਿੰਗ ਵੀ ਕਰਦਾ ਸੀਗਾ ਤੇ ਕੱਲ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਜਿੱਥੇ ਸਾਰੇ ਇਲਾਕੇ ਸੋਗ ਦੀ ਲਹਿਰ ਹੈ।
ਜਿਹੜਾ ਕਿ ਕੈਨੇਡਾ ਦੇ ਵਿੱਚ ਗਿਆ ਹੋਇਆ ਸੀ, 4 ਸਾਲ ਹੋ ਗਏ ਸੀ, ਪਾਇਲਟ ਦੀ ਪੜ੍ਹਾਈ ਕਰ ਰਿਹਾ ਸੀ। ਕੱਲ ਬੀਤੇ ਦਿਨ ਉਹਦੀ ਕੱਲ ਡੈਥ ਹੋ ਗਈ। ਸਾਇਲੈਂਟ ਅਟੈਕ ਹੋਣ ਦੇ ਨਾਲ ਬੱਚੇ ਦੀ ਡੈਥ ਹੋ ਗਈ। ਹਰੇਕ ਮਾਂ-ਬਾਪ ਨੂੰ ਬੜਾ ਚਾਅ ਹੁੰਦਾ ਵੀ ਆਪਣੇ ਬੱਚਿਆਂ ਨੂੰ ਅਸੀਂ ਬਾਹਰ ਭੇਜੀਏ, ਚੰਗੀ ਉਹਨਾਂ ਨੂੰ ਆਪਣੇ ਸ਼ਖਸੀਅਤ ਦਵਾਈਏ, ਚੰਗੀ ਕੋਈ ਉਹਨਾਂ ਨੂੰ ਪੜ੍ਹਾਈ ਕਰਾਈਏ। ਬਹੁਤ ਹੀ ਮੰਦਭਾਗੀ ਇਹ ਖਬਰ ਹੋਈ ਸਾਡੇ ਇਲਾਕੇ ਦੇ ਵਿੱਚ, ਜਿਹੜੀ ਕਿ ਸਾਰੇ ਇਲਾਕੇ ਨੇ ਝੰਜੋੜ ਕੇ ਰੱਖ ਦਿੱਤਾ ਖਬਰ।